ਹੁਣ ਕਿੰਨੀਆਂ ਗਾਵਾਂ ਨੇ ਬਈ ਫਾਰਮ 'ਚ?
ਫਾਰਮ ਇਸ ਟਾਈਮ ਹੈਗਾ ਆਪਣੇ 100 ਕੇ ਨਹੀਂ ਮਿਲਿਆ ਜੀ।
100 ਐਨੀਮਲ ਦਾ ਫਾਰਮ ਹੈ।
ਹਾਂਜੀ ਹਾਂ, ਸਟੈਟਸ ਵੀ ਜਦੀ ਆਉਣੀ ਆ ਜਦ ਆਪਣੀ ਖੁਰਾਕ ਦੇ ਵਿੱਚ, ਆਪਣੀ ਮੈਨੇਜਮੈਂਟ ਦੇ ਵਿੱਚ ਫਰਕ ਆ।
ਬਹੁਤ। ਹੂੰ
repeater ਕਿ ਨਹੀਂ ਚਲੇ ਜਾਂਦੇ ਨੇ ਆਪਣੇ ਲੋਕਲ ਜ਼ਿਮੀਂਦਾਰ ਨੇ ਜਿਹੜੇ ਜਿਹੜੇ ਆਪਾਂ ਬ੍ਰਾਂਡ ਫੀਡ ਦਾ ਪਾਈ ਜਾਂਦੇ ਆ, ਸਪਲੀਮੈਂਟ ਆਪਾਂ ਦੇ ਨਹੀਂ ਰਹੇ ਜਾਨਵਰ ਨੂੰ।
ਹੂੰ ਹੂੰ ਸਹੀ ਗੱਲ ਆ।
ਜੇ ਆਪਾਂ ਘੱਟੋ ਘੱਟ 200 ਗ੍ਰਾਮ 150 ਗ੍ਰਾਮ ਡੇਲੀ ਦਾ ਸਪਲੀਮੈਂਟ ਦਈਏ ਤਾਂ ਆਪਣੇ repeater ਦੀ ਪ੍ਰੋਬਲਮ ਆਉਂਦੀ ਨਹੀਂ ਹੈਗੀ।
ਹੂੰ
ਜੇ ਆਪਾਂ ਚੁਆਈ ਆਪ ਨਹੀਂ ਕਰਾਉਂਦੇ ਕੋਲ ਖੜ੍ਹ ਕੇ, ਤੇ ਉੱਥੇ ਬੜਾ ਫਰਕ ਆ।
ਠੀਕ ਹੈ। ਹੂੰ
ਮਸ਼ੀਨਾਂ ਦੀ ਸਫਾਈ ਗਰਮ ਪਾਣੀ ਨਾਲ, ਕੈਮੀਕਲ ਨਾਲ ਧੋ ਕੇ, ਤੇ ਬਹੁਤ ਕੁਛ ਹੈ ਜੀ ਫਾਰਮ ਦੇ ਵਿੱਚ।
ਗਰਮ ਪਾਣੀ। ਹੂੰ ਹੂੰ ਹੁਣ ਕਿੰਨੇ ਦੁੱਧ ਤੇ ਚੱਲਦੀ ਆ ਬਈ ਗਾਂ ਆਹ?
ਤੇ ਹੁਣ ਦੇਖੋ ਜੀ, ਉੱਥੇ ਨੇ ਆ ਕੁਛ ਤੁਹਾਨੂੰ ਦੱਸਿਆ ਵੀ ਉੱਥੇ ਆ ਕੁਸ਼ਤੀ ਦਾ 71 72 ਕਿੱਲੋ, ਤੇ ਉਰੇ ਦੇਖਦੇ ਹਾਂ ਪ੍ਰਮਾਤਮਾ ਕਿੱਥੇ ਕਿ ਮੋਹਰ ਲਾਉਂਦਾ ਜੀ।
ਹਾਂ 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 ਠੀਕ ਹੈ। ਇਹ ਬਈ ਊਂ ਗਾਂ ਕਿੰਨੇ ਕੁ ਸੂਏ ਦੇ ਜਾਂਦੀ ਆ ਜੇ ਜਮਾਂ ਸਹੀ ਰਹੇ?
ਜੇ ਤੁਹਾਡੀ ਚੰਗੀ ਡਾਈਟ ਆ, ਚੰਗੀ ਫੀਡ ਆ, ਚੰਗੀ ਮੈਨੇਜਮੈਂਟ ਆ, ਠੀਕ ਹੈ ਜੀ, ਤੇ ਤਕਰੀਬਨ 10 ਸੂਏ ਵੀ ਗਾਂ ਨਹੀਂ ਦਬਦੀ ਹੈਗੀ।
ਹੂੰ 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 10 ਸੂਏ ਦੇ ਜਾਂਦੀ ਹੈ।
ਹਾਂ ਹਾਂ, ਮੈਂ ਮਿਹਨਤੀ ਬਹੁਤ ਹੀ, ਇਹ ਕੰਮ ਦਾ ਸ਼ੌਂਕ ਤੀ, ਇਹ ਕੰਮ ਆ ਸ਼ੌਂਕ ਦਾ।
ਹੂੰ ਤੇ ਇੱਥੇ ਨਾ ਬਾਈ ਗਾਈਆਂ ਲੈ ਕੇ ਆਏ ਨੇ ਦੁੱਧ ਚਵਾਈ ਖਾਤਰ, ਤੇ ਬਾਈਆਂ ਨੇ ਦੱਸਿਆ ਵੀ ਪਹਿਲਾਂ ਵੀ ਮੁਕਾਬਲਿਆਂ 'ਚ ਪਾਈਆਂ ਹੋਈਆਂ ਗਾਈਆਂ ਨੇ ਇਹ। ਤੇ ਆਪਾਂ ਬਾਈਆਂ ਨਾਲ ਗੱਲਬਾਤ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਆਪਣੇ Dairy farm ਦਾ ਨਾਮ ਦੱਸਿਓ ਬਾਈ।
ਇਕਬਾਲ Dairy farm ਜੀ।
ਇਕਬਾਲ Dairy farm.
ਹਾਂਜੀ ਹਾਂਜੀ,
ਕਿੱਥੋਂ ਬਾਈ ਤੁਸੀਂ, ਕਿੱਥੋਂ ਆਏ ਹੋ?
ਪਿੰਡ ਪਾਲੀਆ ਖੁਰਦ, ਜ਼ਿਲ੍ਹਾ ਪਟਿਆਲਾ।
ਜ਼ਿਲ੍ਹਾ ਪਟਿਆਲਾ। ਤੇ ਬਾਈ ਜਿਹੜੀ ਆਹ ਗਾਂ ਆਪਾਂ ਸਾਹਮਣੇ ਦੇਖਦੇ ਹਾਂ, ਇਹਦੀ ਡਿਟੇਲ ਦਿਓ ਬਾਈ, ਇਹਦੇ ਬਾਰੇ ਦੱਸਿਓ।
ਇਹ PDFA ਮੈਂ ਆਪਣੇ ਕੰਪੀਟੀਸ਼ਨ ਇਹਨੇ ਪਾਰਟੀਸਪੇਟ ਕੀਤਾ ਸੀਗਾ, ਤੇ ਉੱਥੇ ਟਰੈਕਟਰ ਦੇ ਜੇਤੂ ਹੋਏ ਅਸੀਂ ਬਾਈ ਹਰਪ੍ਰੀਤ ਸਿੰਘ ਨੂਰਪੁਰ ਹਕੀਮਾ, ਤੇ ਇਹ ਦੂਜੇ ਨੰਬਰ ਤੇ, ਤੀਜੇ ਤੇ ਮੰਨ ਲਓ ਚੱਲਦੀ ਸੀਗੀ, ਤੇ ਹੀਟ ਚ ਆਉਣ ਕਰਕੇ ਵੀ ਸਾਨੂੰ ਥੋੜ੍ਹਾ ਜਿਹਾ ਮੈਂ ਪਿੱਛੇ ਰਹਿ ਗਈ ਬੱਚੀ ਸਾਡੀ।
ਹੂੰ ਠੀਕ ਹੈ। ਹੂੰ ਅੱਛਾ, ਕਿੰਨਾ ਦੁੱਧ ਕੱਢਿਆ ਸੀ ਇਹਨਾਂ ਨੇ?
ਤੇ ਇਹਨੇ ਉੱਥੇ 68 ਕਿਲੋ 900 ਗ੍ਰਾਮ ਦਾ ਦੁੱਧ ਕੱਢ ਗਈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, 69 ਕਿਲੋ, 69 ਕਿਲੋ ਦੁੱਧ ਕੱਢ ਗਈ ਉੱਥੇ।
ਇਹ ਕਿਹੜੇ ਸੀਮਨ ਦੀ ਆ ਬਾਈ? 69 ਕਿਲੋ ਲਾ ਲਓ ਹਨਾ।
ਹਾਂਜੀ ਹਾਂਜੀ, ਇਹ ਸਟੋਕੀ ਦੀ PDFA ਸੀਮਨ ਦੀ ਜੀ।
ਕਿਹੜੇ ਸੀਮਨ ਦੀ ਆ ਬਾਈ ਇਹ? ਠੀਕ ਆ। ਕਿੰਨੇ ਦੰਦ ਆ ਬਾਈ ਬੱਸੀ ਇਹ?
ਇਹ 6 ਦੰਦ ਬੱਚੀ ਹੈ ਜੀ।
6 ਦੰਦ ਹੈ।
ਹਾਂਜੀ ਹਾਂ
ਠੀਕ ਹੈ। ਤੇ ਹੁਣ ਉਮੀਦ ਹੈਗੀ ਬਾਈ ਮੇਲੇ?
ਹਾਂਜੀ, ਹੁਣ ਆਇਆ ਉਮੀਦ ਤੇ ਪੂਰੀ ਉਤਰਾਂਗੇ।
ਹਾਂ
ਹਾਂ, ਵਾਹਿਗੁਰੂ ਕਰੂ ਕਿਰਪਾ, ਤੇ ਬਾਕੀ ਦੇਖਦੇ ਹਾਂ।
ਠੀਕ ਆ ਬਾਈ। ਤੇ ਜਿਹੜੀ ਉਹ ਗਾਂ ਥੱਲੇ ਬੈਠੀ ਆਪਣੀ, ਉਹ ਮੈਸੀ ਦੀ।
ਉਹ ਮੈਸੀ ਦੀ ਹੈ ਜੀ, ਉਹ ਵੀ PDFA ਸੀਮਨ ਦੀ ਹੈ ਜੀ।
ਠੀਕ ਹੈ।
ਹਾਂਜੀ ਹਾਂ,
ਇਹ PDFA ਸੀਮਨ ਦੀਆਂ ਦੋਨੇ?
ਇਹ ਦੋਨੇ PDFA ਸੀਮਨ ਦੀ ਜੀ। ਜਿਹੜੀ ਅਸਲ ਬ੍ਰਾਂਡ ਆ ਸਾਡੇ ਲਵੇ, ਉਹ ਜਦ ਤੋਂ ਹੀ ਫਾਰਮ ਸ਼ੁਰੂ ਕੀਤਾ ਤੇ ਉਸ ਰਾਹ ਹਰਪ੍ਰੀਤ ਸਿੰਘ ਨੂਰਪੁਰ ਹਕੀਮੀ ਤੋਂ ਹੀ ਮੈਂ ਸਟਾਰਟਿੰਗ ਕੀਤੀ ਸੀ ਗਾਵਾਂ ਦੀ।
ਹੂੰ ਹੂੰ ਠੀਕ ਹੈ, ਗਾਵਾਂ ਦੀ।
ਤੇ ਕਿਉਂ ਬ੍ਰਾਂਡ ਨਹੀਂ, ਅੱਜ ਮੇਲੇ ਦੇ ਵਿੱਚ ਕੰਪੀਟੀਸ਼ਨ ਦੇ ਵਿੱਚ ਬ੍ਰਾਂਡ ਹੀ ਕੰਮ ਕਰੂਗਾ ਜੇ ਦੁੱਧ ਕੱਢੂਗਾ।
ਹੂੰ ਠੀਕ ਆ ਬਈ। ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇਹ Dairy farm ਕਰਦੇ ਨੂੰ?
ਤੇ ਮੈਂ ਆਪਣਾ 2009 ਦਾ ਜੀ। ਹਾਂਜੀ ਹਾਂਜੀ,
2009 ਦਾ। ਠੀਕ ਆ। ਉਦੋਂ ਕਿੰਨੀਆਂ ਗਾਵਾਂ ਤੋਂ ਸਟਾਰਟ ਕੀਤਾ ਸੀ ਬਾਈ ਫਾਰਮ ਫਿਰ ਤੁਸੀਂ?
ਜਦ ਤਕਰੀਬਨ ਹੈਗੇ ਤੀਆਂ 15 ਕੁ ਗਾਵਾਂ ਤੋਂ ਸਟਾਰਟ ਕੀਤਾ ਤੇ।
15 ਤੋਂ ਗਾਵਾਂ ਤੋਂ ਕਰ ਲਿਆ ਸੀ ਸਟਾਰਟ ਹੈ।
ਹਾਂਜੀ ਹਾਂਜੀ ਹਾਂ,
ਠੀਕ ਆ। ਉਹ ਕੰਮ ਕਾਰ ਤਾਂ ਵਧੀਆ ਹੈ ਨਾ ਬਈ ਇਹ, ਜੇ ਕੋਈ ਬੰਦਾ ਕਰੇ।
ਨਹੀਂ ਕੰਮ ਕਾਰ ਵਧੀਆ ਜੀ, ਪਰ ਬੰਦੇ ਆਪਦੀ ਜਾਣੀ ਕਿ ਫਾਰਮ ਨੂੰ ਆਪਦੀ ਨੌਲੇਜ ਚਾਹੀਦੀ ਆ, ਤੇ ਮੈਨੇਜਮੈਂਟ ਵਧੀਆ ਕਰੇ ਫਾਰਮਰ ਤੇ।
ਹੂੰ ਹੂੰ ਵਧੀਆ ਕਰਿਆ ਨਾ ਬਈ। ਨਾ ਬਈ, ਜਦੋਂ ਤੁਸੀਂ ਫਾਰਮ ਸ਼ੁਰੂ ਕੀਤਾ ਤਾਂ ਟ੍ਰੇਨਿੰਗ ਲੈਤੀ ਕਿ ਵੀ ਊਈਂ ਸਿੱਖੇ?
ਨਹੀਂ, ਮੈਂ ਕੋਈ ਟ੍ਰੇਨਿੰਗ ਨਹੀਂ ਕੀਤੀ ਜੀ।
ਹਾਂ
ਮੇਰੇ ਲਈ ਵੀ ਜਾਣੀ ਕਿ ਪ੍ਰਮਾਤਮਾ ਦੀ ਕਿਰਪਾ ਨਾਲ ਮੇਰੇ ਲਈ ਵੀ ਮਿਹਨਤ ਦਾ ਜਜ਼ਬਾ ਜ਼ਰੂਰ ਸੀ।
ਠੀਕ ਹੈ।
ਹਾਂ, ਮੈਂ ਮਿਹਨਤੀ ਬਹੁਤ ਹੀ, ਇਹ ਕੰਮ ਦਾ ਸ਼ੌਂਕ ਤੀ, ਇਹ ਕੰਮ ਆ ਸ਼ੌਂਕ ਦਾ।
ਹੂੰ ਸ਼ੌਂਕ ਦਾ ਕੰਮ ਹੈ ਨਾ ਬਈ।
ਜੇ ਸ਼ੌਂਕ ਆ ਤਾਂ ਇਹ ਕੰਮ
ਹੂੰ
ਆਪਾਂ ਨੂੰ ਫਲ ਫਲ ਦਿੰਦਾ ਮੰਨ ਲਓ।
ਫਲ ਦਿੰਦਾ।
ਹਾਂ,
ਤੇ ਹੁਣ ਕਿੰਨੀਆਂ ਗਾਵਾਂ ਨੇ ਬਾਈ ਫਾਰਮ 'ਚ?
ਫਾਰਮ ਇਸ ਟਾਈਮ ਹੈਗਾ ਆਪਣੇ 100 ਕੇ ਨਹੀਂ ਮਿਲਿਆ ਜੀ।
100 ਐਨੀਮਲ ਦਾ ਫਾਰਮ ਹੈ।
ਹਾਂਜੀ ਹਾਂ,
ਠੀਕ ਆ ਬਾਈ, ਇਹ 100 ਗਾਈ ਫਿਰ ਤੁਸੀਂ ਕਿੰਨੇ ਬੰਦੇ ਰੱਖੇ ਹੋਏ ਨੇ ਸਾਹਮਣੇ ਖਾਤਰ?
ਤਕਰੀਬਨ 3 ਆਪਣੇ ਲਵੇ ਲੇਬਰ ਵਾਲੇ ਨੇ ਜੀ, ਮੁੰਡੇ ਰੱਖੇ ਹੋਏ ਨੇ, ਤੇ 2 ਅਸੀਂ ਬ੍ਰਦਰ ਹਾਂ, ਇੱਕ ਛੋਟਾ ਭਰਾ ਮੇਰੇ ਤੋਂ।
ਹੂੰ ਹੂੰ। ਅੱਛਾ, ਠੀਕ ਹੈ।
ਹਾਂਜੀ ਹਾਂ,
ਤੇ ਬਾਈ ਹੁਣ ਜਿਵੇਂ ਆਪਦਾ ਖਰਚਾ ਖੁਰਚਾ ਪੂਰਾ ਕਰ ਲੈਂਦੇ ਨੇ ਇਹ 100 ਐਨੀਮਲ ਜਿਵੇਂ ਤੁਹਾਡੇ ਲਵੇ?
ਹੁਣ ਤੁਹਾਡੇ ਸਾਹਮਣੇ ਹੀ ਆ ਜੀ, ਇੱਥੇ ਹੁਣ ਮੇਲੇ ਦੇ ਦੁੱਧ ਕੱਢਦੀਆਂ ਨੇ, ਇਹਨਾਂ ਦੇ ਮੂਹਰੇ ਕੋਈ ਤੋੜ ਨਹੀਂ ਆ ਖਰਚੇ ਖੁਰਚੇ ਦੀ।
ਹੁਣ ਕਿੰਨੇ ਦੁੱਧ ਤੇ ਚੱਲਦੀ ਆ ਬਾਈ ਗਾਂ ਆਹ?
ਤੇ ਹੁਣ ਦੇਖੋ ਜੀ, ਉੱਥੇ ਨੇ ਆ ਕੁਛ ਤੁਹਾਨੂੰ ਦੱਸਿਆ ਵੀ ਉੱਥੇ ਆ ਕੁਸ਼ਤੀ ਦਾ 71-72 ਕਿੱਲੋ, ਤੇ ਉਰੇ ਦੇਖਦੇ ਹਾਂ ਪ੍ਰਮਾਤਮਾ ਕਿੱਥੇ ਕੀ ਮੋਹਰ ਲਾਉਂਦਾ ਜੀ।
ਹਾਂ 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 ਹਾਂ, ਠੀਕ ਹੈ। ਹੁਣ ਗਾਹਾਂ ਪ੍ਰੈਗਨੈਂਟ ਹੋ ਗਈ ਕੋਈ ਨਹੀਂ ਜੀ?
ਨਹੀਂ, ਹਜੇ ਨਹੀਂ ਹੋਈ ਜੀ।
ਹਜੇ ਹੋਈ ਨਹੀਂ।
ਹਾਂਜੀ ਹਾਂ,
ਠੀਕ ਹੈ। ਲਓ ਵੀ ਇਹ ਬਾਈ ਦੀਆਂ ਦੋ ਗਾਈਆਂ, ਤੇ ਉਹ ਤਾਂ ਨਹੀਂ ਬਾਈ ਪਹਿਲਾਂ ਮੁਕਾਬਲੇ 'ਚ?
ਨਹੀਂ ਉਹ ਹੁਣ ਆਈ ਆ, ਉਹ ਇਹਦੀ ਮਦਰ ਆ।
ਉਹ ਹੋਣਾ ਹੀ ਇਹਦੀ ਮਦਰ ਆ ਉਹ।
ਹਾਂਜੀ ਹਾਂ, ਇਹਦੀ ਮਦਰ ਆ
ਠੀਕ ਹੈ। ਉਹਦਾ ਫਿਰ ਕਿੰਨਵੇਂ ਸੂਏ ਆ ਉਹ ਗਾਂ?
ਉਹ ਤੇ ਹੈ ਤੀਜੇ ਸੂਏ ਜੀ ਐਤਕੀ।
ਤੀਜੇ ਸੂਏ ਹੈ।
ਹਾਂਜੀ ਹਾਂ,
ਠੀਕ ਹੈ। ਇਹ ਬਾਈ ਉਹ ਗਾਂ ਕਿੰਨੇ ਕੁ ਸੂਏ ਦੇ ਜਾਂਦੀ ਆ ਜੇ ਜਮਾਂ ਸਹੀ ਰਹੇ?
ਜੇ ਤੁਹਾਡੀ ਚੰਗੀ ਡਾਈਟ ਆ, ਚੰਗੀ ਫੀਡ ਆ, ਚੰਗੀ ਮੈਨੇਜਮੈਂਟ ਆ, ਠੀਕ ਹੈ ਜੀ, ਤੇ ਤਕਰੀਬਨ 10 ਸੂਏ ਵੀ ਗਾਂ ਨਹੀਂ ਦਬਦੀ ਹੈਗੀ।
ਹੂੰ ਹੂੰ ਹੂੰ। 10 ਸੂਏ ਦੇ ਦਿੰਦੀ ਹੈ।
ਹਾਂ,
ਬਾਈ ਮਾੜੀ ਜਿਹੀ ਖੁਰਾਕ ਬਾਰੇ ਦੱਸ ਦਿਓ, ਜਿਵੇਂ ਆਪਣੇ ਕਈ ਗਾਵਾਂ ਹਨਾ ਲੋਕ ਘਰਾਂ ਦੇ ਵਿੱਚ ਰੱਖਦੇ ਆ, ਜਿਵੇਂ ਅਸੀਂ ਰੱਖਦੇ ਹਾਂ ਜਾਂ ਹਨਾ ਆਪਣੇ ਹੋਰ ਜ਼ਿਮੀਂਦਾਰ ਭਰਾ ਨੇ, ਵੀ ਉਹਨਾਂ ਦੇ ਗਾਵਾਂ ਰਹਿਣ ਦੇ ਵਿੱਚ ਦਿੱਕਤ ਆਉਂਦੀ ਆ, ਪ੍ਰੋਬਲਮ ਵੀ ਗੱਭ ਨਹੀਂ ਰਹਿੰਦੀਆਂ ਉਹ, ਉਹਦੇ ਬਾਰੇ ਮਾੜਾ ਜਿਹਾ ਦੱਸ ਦਿਓ ਬਾਈ।
ਉਹ ਆਪ ਉਹਦੇ ਕੀ ਘਾਟ ਨੇ, ਇੱਕ ਤਾਂ ਜੀ ਆਪਾਂ ਆਮ ਮਾੜੀਆਂ ਫੀਡਾਂ ਲੈਂਦੇ ਹਾਂ, ਬ੍ਰਾਂਡ ਸਾਰੇ ਚੰਗੇ ਨੇ, ਚਾਹੇ ਕੋਈ ਪਾ ਲਓ, ਚੰਗਾ ਪਾਓ, ਚੰਗਾ ਵਧੀਆ ਸਪਲੀਮੈਂਟ ਲਓ ਚੰਗੀ ਕੰਪਨੀ ਦਾ।
ਹੂੰ ਹੂੰ। ਚੰਗਾ ਪਾਓ, ਠੀਕ ਆ। ਹੂੰ ਹੂੰ, ਠੀਕ ਹੈ।
ਤੇ ਇਸੇ ਗੱਲੋਂ ਆਪਾਂ ਥੋੜ੍ਹਾ ਜਿਹਾ repeater ਕਿ ਨਹੀਂ ਚਲੇ ਜਾਂਦੇ ਨੇ ਆਪਣੇ ਲੋਕਲ ਜ਼ਿਮੀਂਦਾਰ ਨੇ ਜਿਹੜੇ ਆਪਾਂ ਬ੍ਰਾਂਡ ਫੀਡ ਦਾ ਪਾਈ ਜਾਂਦੇ ਹਾਂ, ਸਪਲੀਮੈਂਟ ਆਪਾਂ ਦੇ ਨਹੀਂ ਰਹੇ ਜਾਨਵਰ ਨੂੰ।
ਹੂੰ ਹੂੰ। ਸਹੀ ਗੱਲ ਆ।
ਜੇ ਆਪਾਂ ਘੱਟੋ ਘੱਟ 200 ਗ੍ਰਾਮ 150 ਗ੍ਰਾਮ ਡੇਲੀ ਦਾ ਸਪਲੀਮੈਂਟ ਦਈਏ ਤਾਂ ਆਪਣੇ repeater ਦੀ ਪ੍ਰੋਬਲਮ ਆਉਂਦੀ ਨਹੀਂ ਹੈਗੀ।
ਹੂੰ। ਠੀਕ ਹੈ।
ਹਾਂ,
ਤੇ ਬਈ ਇਹ ਬਾਈ ਨੇ ਆਪਾਂ ਨੂੰ ਗੱਲ ਜਿਹੜੀ ਜਾਣਕਾਰੀ ਲਈ ਦਿੱਤੀ ਆ। ਤੇ ਬਾਈ ਉਹ ਤੁਹਾਡੇ ਲਵੇ ਤਾਂ ਨਹੀਂ ਕਈ ਵਾਰੀ ਪ੍ਰੋਬਲਮ ਆਉਂਦੀ ਇਹ ਚੀਜ਼ ਦੀ?
ਨਹੀਂ ਜੀ, ਬਹੁਤ ਘੱਟ, ਤਕਰੀਬਨ ਕੀ ਕਹਿਣਾ 5% ਜੇ ਕਿਤੇ ਆ ਗਈ ਤਾਂ ਉਹਨੂੰ ਕਵਰ ਕਰ ਲੈਂਦੇ ਹਾਂ।
ਬਹੁਤ ਘੱਟ। ਹੂੰ। ਕਵਰ ਕਰ ਲੈਂਦੇ ਹੋ।
ਕਿਉਂ ਫਿਰ ਚੱਕਰ ਕੀ ਹੈ ਵੀ ਸਪਲੀਮੈਂਟ ਵਧੀਆ ਪੈਂਦਾ ਫਾਰਮ 'ਤੇ ਸਾਰੇ, ਕੋਈ ਘਾਟ ਤਾਂ ਹੁੰਦੀ ਨਹੀਂ।
ਹੂੰ ਹੂੰ
ਕਿਉਂ ਉਹ ਵੀ ਇੰਨਾ ਦੁੱਧ ਜਾਨਵਰ ਨੇ ਕੱਢਣਾ, ਉੱਥੇ ਦਿੱਕਤ ਆ ਜਾਂਦੀ ਹੈ ਮਾੜੀ ਮੋਟੀ, ਨਹੀਂ ਵੈਸੇ ਕੋਈ ਐਡੀ ਕੋਈ ਚੱਕਰ ਨਹੀਂ ਹੈ।
ਹੂੰ ਹੂੰ। ਕੋਈ ਮਸਟਾਈਟਸ ਦੀ ਪ੍ਰੋਬਲਮ ਜਾਂ ਇਹੋ ਜਿਹਾ ਕੁਛ?
ਨਹੀਂ, ਜ਼ੀਰੋ ਬੈਲੈਂਸ 'ਤੇ ਫਾਰਮ ਅੱਜ ਦੇ ਇਸ ਟਾਈਮ ਦੇ ਵਿੱਚ।
ਠੀਕ ਆ ਬਾਈ।
ਹਾਂਜੀ ਹਾਂ,
ਤੇ ਬਹੁਤ ਹੂੰ।
ਸਟੈਟਸ ਵੀ ਜਦੇ ਆਉਣੀ ਆ ਜਦ ਆਪਣੀ ਖੁਰਾਕ ਦੇ ਵਿੱਚ, ਆਪਣੀ ਮੈਨੇਜਮੈਂਟ ਦੇ ਵਿੱਚ ਫਰਕ ਆ। ਜੇ ਆਪਾਂ ਚੁਆਈ ਆਪ ਨਹੀਂ ਕਰਾਉਂਦੇ ਕੋਲ ਖੜ੍ਹ ਕੇ, ਤੇ ਉੱਥੇ ਬੜਾ ਫਰਕ ਆ।
ਠੀਕ ਹੈ। ਹੂੰ।
ਮਸ਼ੀਨਾਂ ਦੀ ਸਫਾਈ ਗਰਮ ਪਾਣੀ ਨਾਲ, ਕੈਮੀਕਲ ਨਾਲ ਧੋ ਕੇ, ਤੇ ਬਹੁਤ ਕੁਛ ਹੈ ਜੀ ਫਾਰਮ ਦੇ ਵਿੱਚ, ਜਿੰਨਾ ਮਰਜ਼ੀ ਕਰ ਲਓ ਉਨਾ ਹੀ ਵਧੀਆ ਵਧੀਆ।
ਗਰਮ ਪਾਣੀ। ਹੂੰ। ਫਾਰਮ ਵਧੀਆ। ਬਾਕੀ ਜਦੋਂ ਬੰਦਾ ਰੱਖਦਾ ਉਹਨੂੰ ਜਾਣਕਾਰੀ ਉਹੀ ਜਿਹੀ ਆ ਜਾਂਦੀ ਹੈ ਨਾ ਬਈ, ਸਿੱਖੀ ਜਾਂਦਾ ਬੰਦਾ।
ਹਾਂਜੀ ਹਾਂ, ਬਸ ਮੰਨ ਲਓ ਜਾਂ ਰਸਤੇ ਪੈ ਜਾਂਦੇ ਨਾ, ਫਿਰ ਰਸਤੇ ਸਾਰੇ ਲੱਭੇ ਜਾਂਦੇ ਨੇ ਜੀ।
ਹੂੰ। ਠੀਕ ਹੈ।
ਹਾਂਜੀ ਹਾਂ,
ਤੇ ਬਾਈ ਬਹੁਤ ਧੰਨਵਾਦ ਤੁਹਾਡਾ।
ਚਲੋ ਠੀਕ ਹੈ ਜੀ, ਓਕੇ ਵੀਰ ਜੀ, thank you.
ਠੀਕ ਹੈ ਬਾਈ।